ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਜੇ ਚੰਗੀ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਆਪਣੀ ਅੱਜ ਦੀ ਵੀਡੀਓ ਜਿਹੜੀ ਆ, ਬਹੁਤ ਹੀ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਸੀ ਕਿ ਦੀਦੀ ਤੁਸੀਂ ਥੋੜ੍ਹੀ ਪੈਰਾਂ ਤੇ ਹੱਥਾਂ ਬਾਰੇ ਦੱਸੋ ਤਾਂ ਕਿ ਕਿਸ ਤਰ੍ਹਾਂ ਆਪਾਂ ਪੈਰਾਂ ਔਰ ਹੱਥਾਂ ਨੂੰ ਆਪਣਿਆਂ ਨੂੰ ਸਾਫ਼ ਰੱਖ ਸਕਦੇ ਹਾਂ, ਕਿਉਂਕਿ ਹੁਣ ਸਰਦੀ ਦਾ ਮੌਸਮ ਆਉਣ ਡਿਆ ਵਾ ਤੇ ਸਾਡੀ ਸਭ ਦੀ ਇਹੀ ਪ੍ਰੋਬਲਮ ਰਹਿੰਦੀ ਆ ਕਿ ਸਾਡੇ ਹੱਥ ਪੈਰ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੇ ਆ। ਜਿਹੜਾ ਆਪਾਂ ਮੂੰਹ ਹੁੰਦਾ ਉਹ ਤੇ ਹਮੇਸ਼ਾ ਆਪਾਂ ਕੁਛ ਨਾ ਕੁਛ ਕਰਕੇ ਜਾਂ ਪਾਰਲਰ ਤੋਂ ਜਾ ਕੇ ਸਹੀ ਕਰਾ ਲੈਂਦੇ ਹਾਂ, ਪਰ ਆਪਾਂ ਆਪਣੇ ਹੱਥਾਂ ਪੈਰਾਂ 'ਚ ਓਨਾ ਧਿਆਨ ਨਹੀਂ ਦਿੰਦੇ ਹਾਂ। ਖਾਸ ਕਰਕੇ ਜਿਹੜੀਆਂ ਭੈਣਾਂ ਬਾਹਰ ਜੋਬ ਕਰਦੀਆਂ ਵਾ ਜਾਂ ਜਿਹੜੀਆਂ ਭੈਣਾਂ ਬਹੁਤ ਹੀ ਘਰ ਦੇ ਵਿੱਚ ਕੰਮਾਂ ਵਿੱਚ ਬਿਜੀ ਰਹਿੰਦੀਆਂ ਵਾ, ਉਹਨਾਂ ਨੂੰ ਬਿਲਕੁਲ ਹੀ ਫੁਰਸਤ ਨਹੀਂ ਮਿਲਦੀ ਕਿ ਆਪਣੇ ਹੱਥਾਂ ਪੈਰਾਂ ਦਾ ਧਿਆਨ ਰੱਖਣ। ਪਰ ਸਾਨੂੰ ਆਪਣੇ ਬਾਕੀ ਸਰੀਰ ਦੇ ਨਾਲ ਨਾਲ ਆਪਣੇ ਹੱਥਾਂ ਪੈਰਾਂ ਦਾ ਵੀ ਬਰਾਬਰ ਧਿਆਨ ਰੱਖਣਾ ਚਾਹੀਦਾ ਵਾ, ਜੋ ਕਿ ਸਾਡੇ ਹੱਥ ਪੈਰ ਚੰਗੀ ਤਰ੍ਹਾਂ ਸੋਹਣੇ ਲੱਗਣ। ਤੇ ਸਿਆਲ ਦੇ ਦਿਨਾਂ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਹੁੰਦੀ ਆ ਕਿ ਹੱਥ ਪੈਰ ਜਿਹੜੇ ਬਹੁਤ ਹੀ ਜ਼ਿਆਦਾ ਕਾਲੇ ਹੋ ਜਾਂਦੇ ਆ। ਗਰਮੀਆਂ ਦੇ ਮੁਕਾਬਲੇ ਸਿਆਲ ਦੇ ਦਿਨਾਂ ਵਿੱਚ ਕੁਛ ਜ਼ਿਆਦਾ ਕਾਲੇ ਹੋ ਜਾਂਦੇ ਆ, ਫਟ ਜਾਂਦੇ ਆ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਘਰੇ ਹੀ ਇਸ ਦਾ ਇਲਾਜ ਕਰ ਸਕਦੇ ਹਾਂ, ਜਿਸ ਤਰ੍ਹਾਂ ਆਪਾਂ ਕਿ ਘਰੇ ਹੀ ਇਸ ਦਾ ਜਿਹੜਾ ਵਾ ਇਹ ਕਿਸ ਤਰ੍ਹਾਂ ਆਪਾਂ ਇਸ ਦੀ ਸਾਂਭ ਸੰਭਾਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅੱਜ ਤੁਹਾਨੂੰ ਇੱਕ ਹੋਰ ਚੀਜ਼ ਵੀ ਦੱਸਾਂਗੇ ਕਿਸ ਤਰ੍ਹਾਂ ਆਪਾਂ ਬਿਨਾਂ ਪਾਰਲਰ ਗਏ ਅਸੀਂ ਆਪਣੇ ਘਰੇ ਹੀ ਨੋਰਮਲ ਤਰੀਕੇ ਨਾਲ ਕਿਸ ਤਰ੍ਹਾਂ ਆਪਾਂ ਵੈਕਸ ਵੀ ਕਰ ਸਕਦੇ ਹਾਂ। ਅਸੀਂ ਅਕਸਰ ਜਾਂ ਤੇ ਘਰੇ ਵੈਕਸ ਕਰਦੇ ਹਾਂ ਜਾਂ ਅਸੀਂ ਪਾਰਲਰ 'ਚ ਜਾ ਕੇ ਕਰਦੇ ਹਾਂ, ਕਿਉਂਕਿ ਸਾਡੀਆਂ ਬਾਹਾਂ 'ਤੇ ਕੁਛ ਕੁ ਵਾਲ ਜਿਹੜੇ ਆ ਆ ਜਾਂਦੇ ਆ ਔਰ ਸਾਨੂੰ ਆਪਣੇ ਆਪ 'ਚ ਜਦੋਂ ਅਸੀਂ ਵੈਕਸ ਕਰਨ ਲੱਗ ਪਈਏ ਤੇ ਸਾਨੂੰ ਲੱਗਦਾ ਵਾ ਕਿ ਇਹ ਜਿਹੜੇ ਵਾਲ ਆ ਸਾਡੀਆਂ ਬਾਹਾਂ 'ਤੇ ਨਾ ਆਉਣ, ਸਾਡੀਆਂ ਬਾਹਾਂ ਜਿਹੜੀਆਂ ਨੋਰਮਲੀ ਲੱਗਣ। ਅੱਜ ਮੈਂ ਤੁਹਾਨੂੰ ਦੱਸੂੰਗੀ ਕਿਹੜਾ ਤਰੀਕਾ ਕਰਨ ਦੇ ਨਾਲ ਆਪਾਂ ਬਿਨਾਂ ਵੈਕਸ ਤੋਂ ਹੀ ਆਪਣੀਆਂ ਬਾਹਾਂ ਦੇ ਵਾਲ ਹਟਾ ਸਕਦੇ ਹਾਂ। ਇਹਦੇ ਵਿੱਚ ਕੋਈ ਪੈਸਾ ਵੀ ਨਹੀਂ ਲੱਗਣਾ, ਬਸ ਥੋੜ੍ਹੀ ਮਿਹਨਤ ਦੀ ਲੋੜ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਕਿਹੜੀ ਚੀਜ਼ ਲਗਾ ਕੇ ਆਪਣੇ ਹੱਥਾਂ ਨੂੰ ਤੇ ਪੈਰਾਂ ਦੇ ਜਿਹੜੇ ਰੰਗ ਵਾ ਉਹਨੂੰ ਸਾਫ਼ ਕਰ ਸਕਦੇ ਹਾਂ। ਸੋਡਾ ਹੁੰਦਾ ਮਿੱਠਾ, ਮਿੱਠਾ ਸੋਡਾ ਲੈ ਲਓ, ਦੋ ਤਿੰਨ ਚਮਚੇ ਮਿੱਠਾ ਸੋਡਾ ਲੈ ਲਓ। ਤੁਹਾਨੂੰ ਇਹ ਪਤਾ ਹੋਊਗਾ ਕਿ ਕਦੀ ਕਦੀ ਆਪਾਂ ਜਦੋਂ ਬਲੀਚ ਕਰਦੇ ਹਾਂ ਤੇ ਬਲੀਚ ਦੇ ਵਿੱਚ ਜਿਹੜਾ ਪਾਉਂਦੇ ਆ ਉਹ ਵੀ ਇਸ ਤਰ੍ਹਾਂ ਦਾ ਹੀ ਇੱਕ ਪ੍ਰੋਡਕਟ ਹੁੰਦਾ ਵਾ, ਲੇਕਿਨ ਉਹ ਦੂਸਰੀ ਚੀਜ਼ ਹੁੰਦੀ ਹੈ।
ਆਪਾਂ ਮਿੱਠਾ ਸੋਡਾ ਲੈ ਲੈਣਾ। ਮਿੱਠੇ ਸੋਡੇ ਦੇ ਵਿੱਚ ਜਿੱਦਾਂ ਆਪਾਂ ਦੋ ਚਮਚ ਮਿੱਠਾ ਸੋਡਾ ਲੈਣਾ, ਥੋੜ੍ਹਾ ਜ਼ਿਆਦਾ ਲੈਣਾ, ਦੋ ਚਮਚ। ਉਹਦੇ ਵਿੱਚ ਇੱਕ ਆਪਾਂ ਨਿੰਬੂ ਨਿਚੋੜ ਲੈਣਾ ਵਾ। ਦੋਵਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜੇ ਆਪਣੇ ਹੱਥਾਂ ਦੀ ਆਹ ਚੀਜ਼ਾਂ ਜਿਹੜੀਆਂ ਜ਼ਿਆਦੀਆਂ ਕਾਲੀਆਂ ਹੁੰਦੀਆਂ, ਇਹਨਾਂ ਤੇ ਬਰਾਬਰ ਲਗਾਉਣਾ ਵਾ, ਥੋੜ੍ਹਾ ਜ਼ਿਆਦਾ ਲਗਾਉਣਾ ਇਹਨਾਂ ਤੇ। ਬਾਕੀ ਜਿਹੜੇ ਹੱਥ ਦੀ ਸਕਿਨ ਆ, ਉਹ 'ਤੇ ਥੋੜ੍ਹਾ ਹਲਕਾ ਪਤਲਾ ਪਤਲਾ ਲਗਾਓ। ਇਹਦੇ ਨਾਲ ਨਾਲ ਆਪਾਂ ਉਹਨੂੰ ਪੈਰਾਂ ਤੇ ਵੀ ਲਗਾਉਣਾ ਵਾ, ਪੈਰਾਂ ਤੇ ਵੀ ਪਤਲਾ ਪਤਲਾ ਲਗਾਉਣਾ ਵਾ। ਪੈਰਾਂ ਦੀਆਂ ਜਿਹੜੀਆਂ ਉਂਗਲਾਂ ਵਾ, ਉਹਨਾਂ ਤੇ ਥੋੜ੍ਹਾ ਜ਼ਿਆਦਾ ਲਗਾਉਣਾ। ਔਰ ਸਭ ਤੋਂ ਜ਼ਿਆਦਾ ਜਿਹੜਾ ਆਪਣਾ ਪੈਰਾਂ ਤੇ ਜਿਹੜੀ ਜਗ੍ਹਾ ਹੁੰਦੀ ਉਹ ਜ਼ਿਆਦਾ ਕਾਲੀ ਹੁੰਦੀ ਆ, ਉਹ ਹੁੰਦਾ ਗਿੱਟਾ। ਸਾਡੇ ਗਿੱਟੇ ਦੀ ਜਿਹੜੀ ਹੱਡੀ ਹੁੰਦੀ ਆ, ਉਹ ਅਕਸਰ ਅਸੀਂ ਸਭ ਕੁਛ ਇੰਨਾ ਸੋਹਣਾ ਪਾਇਆ ਹੁੰਦਾ ਵਾ, ਸਭ ਕੁਛ ਪੈਰਾਂ ਦੇ ਵਿੱਚ ਨੇਲ ਪੋਲਿਸ਼ ਲਗਾਈ ਹੁੰਦੀ, ਪਾਇਲ ਪਾਈ ਹੁੰਦੀ, ਪਰ ਸਾਡੇ ਪੈਰਾਂ ਦੀ ਜਿਹੜੀ ਅੱਡੀ ਆ, ਉਹਦੀ ਜਿਹੜੀ ਹੱਡੀ ਬਹੁਤ ਹੀ ਜ਼ਿਆਦਾ ਕਾਲੀ ਹੁੰਦੀ ਆ। ਕਈਆਂ ਦੀ ਤਾਂ ਬਹੁਤ ਜ਼ਿਆਦਾ ਕਾਲੀ ਹੁੰਦੀ, ਕਈਆਂ ਦੀ ਨੋਰਮਲ, ਪਰ ਕਾਲੀ ਸਭ ਦੀ ਹੁੰਦੀ ਆ। ਉਹਦੇ ਨਾਲ ਨਾਲ ਜਿਹੜੀਆਂ ਆਪਣੀਆਂ ਬਾਹਾਂ ਦੀਆਂ ਅਰਕਾਂ ਵਾ, ਇਹ ਵੀ ਬਹੁਤ ਕਾਲੀਆਂ ਹੁੰਦੀਆਂ ਵਾ। ਆਪਾਂ ਇਹ ਜਿਹੜੀਆਂ ਚੀਜ਼ਾਂ ਵਾ ਆਪਣੇ ਅਰਕਾਂ ਤੇ ਵੀ ਲਗਾ ਲੈਣੀਆਂ ਵਾ, ਹੱਥ ਤੇ ਵੀ ਲਗਾ ਲੈਣੀਆਂ, ਪੈਰਾਂ ਦੀਆਂ ਅੱਡੀਆਂ ਤੇ ਵੀ ਲਾਉਣਾ ਵਾ। ਅੱਡੀਆਂ ਦੇ ਘੇਰੇ ਘੇਰੇ ਲਗਾ ਕੇ ਨਾਲ ਹੀ ਗਿੱਟੇ ਤੇ ਲਗਾਉਣਾ। ਪਤਲਾ ਪਤਲਾ ਅਸੀਂ ਉਹਨੂੰ ਜਿਸ ਤਰ੍ਹਾਂ ਆਪਾਂ ਪੈ ਫੇਸ ਪੈਕ ਲਗਾਉਂਦੇ ਨਾ, ਇੱਦਾਂ ਪਤਲਾ ਪਤਲਾ ਲਗਾ ਲੈਣਾ। ਲਗਾਉਣ ਤੋਂ ਬਾਅਦ ਆ ਆਪਾਂ ਉਹਨੂੰ ਦਸ ਮਿੰਟ ਤੱਕ ਛੱਡ ਦੇਣਾ। ਦਸ ਮਿੰਟ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਉਹਨੂੰ ਹਲਕਾ ਹਲਕਾ ਪੋਲੇ ਪੋਲੇ ਹੱਥਾਂ ਦੇ ਨਾਲ ਉਹਨੂੰ ਰਗੜਨਾ ਵਾ। ਰਗੜ ਕੇ ਮਲ ਕੇ ਉਹਨੂੰ ਲਾਹੁਣਾ ਵਾ। ਫਿਰ ਨੋਰਮਲ ਪਾਣੀ ਦੇ ਨਾਲ ਪੈਰ ਵੀ ਧੋ ਲੈਣੇ ਆ, ਹੱਥ ਵੀ ਧੋ ਲੈਣੇ ਆ। ਉਸ ਤੋਂ ਬਾਅਦ ਆ ਬਸ ਇੱਕ ਛੋਟੀ ਵੈਸਲੀਨ ਦੀ ਡੱਬੀ ਰੱਖੋ ਆਪਣੇ ਕੋਲ। ਛੋਟੀ ਵੈਸਲੀਨ ਜਿਹੜੀ ਹੁੰਦੀ ਆ, ਉਹ ਆਮ ਹੀ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ, ਉਹਦਾ ਕੁਝ ਖਾਸ ਜ਼ਿਆਦਾ ਦਾਮ ਵੀ ਨਹੀਂ ਆ। ਜੇ ਤੁਸੀਂ ਚਾਹੋ ਤੇ ਵੈਸਲੀਨ ਤੁਸੀਂ ਘਰੇ ਵੀ ਬਣਾ ਸਕਦੇ ਆ, ਪਰ ਆਪਾਂ ਜਿਹੜੀ ਵੈਸਲੀਨ ਵਾ ਬਾਜ਼ਾਰੋਂ ਵੀ ਲੈ ਸਕਦੇ ਹਾਂ। ਵੈਸਲੀਨ ਨੂੰ ਹੱਥ 'ਤੇ ਪਾ ਕੇ ਚੰਗੀ ਤਰ੍ਹਾਂ ਤੁਸੀਂ ਆਪਣੇ ਪੈਰਾਂ 'ਤੇ ਵੀ ਲਗਾ ਲਓ, ਅੱਡੀਆਂ 'ਤੇ ਵੀ ਲਗਾ ਲਓ ਅਤੇ ਫਿਰ ਆਪਣੀ ਜਿਹੜੀ ਤੁਸੀਂ ਹੱਥ ਵਾ, ਬਾਹਾਂ ਵਾ, ਇਹਨਾਂ 'ਤੇ ਵੀ ਲਗਾ ਲਓ। ਅਰਕ ਤੱਕ ਤੁਸੀਂ ਆਰਾਮ ਨਾਲ ਉਹਨੂੰ ਲਗਾਓ। ਉਹਦੇ ਨਾਲ ਦੇਖੋ ਤੁਹਾਡੀ ਜਿਹੜਾ ਪੈਰਾਂ ਦਾ, ਜਿਹੜਾ ਗਿੱਟਿਆਂ ਦਾ ਕਾਲਾ ਕਾਲਾ ਰੰਗ ਹੈ, ਉਹ ਇੱਕਦਮ ਸਾਫ਼ ਹੋ ਜਾਊਗਾ। ਤੁਹਾਡੀਆਂ ਜੇ ਉਂਗਲਾਂ 'ਚ ਵੀ ਕਾਲਾਪਨ, ਉਹ ਵੀ ਸਾਫ਼ ਹੋ ਜਾਊ, ਕਿਉਂਕਿ ਜਿੱਥੇ ਸਾਡੇ ਜੁਆਇੰਟ ਰਹਿੰਦੇ, ਜਿੱਥੇ ਵੱਟ ਹੁੰਦੇ, ਉੱਥੇ ਹੋਰ ਜ਼ਿਆਦਾ ਕਾਲਾ ਹੁੰਦਾ ਵਾ, ਉਹ ਬਿਲਕੁਲ ਸਾਫ਼ ਹੋ ਜਾਂਦਾ ਵਾ। ਉਹਦੇ ਨਾਲ ਨਾਲ ਆਪਾਂ ਜਿਸ ਤਰ੍ਹਾਂ ਆਪਣੀਆਂ ਅੱਡੀਆਂ ਜਿਹੜੀਆਂ ਵਾ, ਠੰਡ ਦੇ ਵਿੱਚ ਬਹੁਤ ਅੱਡੀਆਂ ਫਟ ਜਾਂਦੀਆਂ। ਅੱਡੀਆਂ ਆਪਣੀਆਂ ਠੰਡ 'ਚ ਕਿਉਂ ਫਟਦੀਆਂ, ਉਹਦਾ ਇੱਕ ਕਾਰਨ ਹੁੰਦਾ। ਜਦੋਂ ਆਪਾਂ ਨੂੰ ਸਰਦ ਗਰਮ ਆਪਣੇ ਹਵਾ ਪੈਂਦੀ ਆ, ਸਿਰਫ ਠੰਡ 'ਚ ਹੀ ਇੱਦਾਂ ਦੀਆਂ ਹੁੰਦਾ ਕਿ ਸਾਡੀਆਂ ਅੱਡੀਆਂ ਜ਼ਿਆਦਾ ਫਟਦੀਆਂ, ਕਿਉਂਕਿ ਅਸੀਂ ਬੂਟ ਦੇ ਵਿੱਚ ਪੈਰ ਪਾਏ, ਸਾਡੇ ਪੈਰ ਗਰਮ ਹੋ ਗਏ। ਅਸੀਂ ਬਾਹਰ ਜਦੋਂ ਕੰਮ ਕਰਦੇ ਤਾਂ ਅਸੀਂ ਬੂਟ ਬਾਟ ਖੋਲ੍ਹ ਕੇ ਉਹਨਾਂ ਨੂੰ ਹਵਾ ਪੈ ਜਾਂਦੀ ਅਤੇ ਉਹ ਹਵਾ ਦੇ ਨਾਲ ਜਿਹੜੀ ਸਿਆਲ ਦੀ ਹਵਾ ਹੁੰਦੀ ਉਹ ਬਹੁਤ ਖੁਸ਼ਕ ਹੁੰਦੀ ਆ, ਉਹਦੇ ਨਾਲ ਫਿਰ ਸਾਡੀਆਂ ਅੱਡੀਆਂ ਜਿਹੜੀਆਂ ਫਟ ਜਾਂਦੀਆਂ ਵਾ।
ਜਦੋਂ ਅਸੀਂ ਆਪਣੇ ਪੈਰਾਂ ਨੂੰ ਸਵਾਰਨਾ ਤੇ ਸਾਡੀਆਂ ਅੱਡੀਆਂ ਵੀ ਜੇ ਸੋਹਣੀਆਂ ਤੇ ਸਾਫ਼ ਹੋ ਗਈਆਂ ਤੇ ਜ਼ਿਆਦਾ ਵਧੀਆ ਲੱਗੂਗੇ। ਅੱਡੀਆਂ ਨੂੰ ਤੁਸੀਂ ਘਰ ਦੇ ਵਿੱਚ ਕੀ ਕਰੋ, ਮੋਮਬੱਤੀ ਲੈ ਲਓ। ਮੋਮਬੱਤੀ ਨੂੰ ਤੁਸੀਂ ਦੀਵੇ ਦੇ ਵਿੱਚ ਪਿਘਲਾ ਕੇ ਰੱਖ ਲਓ, ਬੜੀ ਆਰਾਮ ਦੇ ਨਾਲ ਉਹ ਦੀਵੇ ਦੇ ਵਿੱਚ ਸੈੱਟ ਹੋ ਜਾਂਦੀ ਹੈ। ਜਦੋਂ ਵੀ ਤੁਸੀਂ ਰਾਤ ਨੂੰ ਕੰਮ ਕਰਕੇ ਜਾਂ ਦੁਪਹਿਰ ਨੂੰ ਕੰਮ ਕਰਕੇ ਥੋੜ੍ਹੀ ਦੇਰ ਲਈ ਆਰਾਮ ਕਰਨ ਲਈ ਬਹਿਣ ਲੱਗੇ ਆ, ਤੇ ਤੁਸੀਂ ਜਿਹੜੀ ਮੋਮਬੱਤੀ ਆ ਉਹਨੂੰ ਥੋੜ੍ਹਾ ਜਿਹਾ ਗਰਮ ਕਰਕੇ, ਜਦੋਂ ਇੱਕਦਮ ਉਹ ਨੋਰਮਲ ਗਰਮ ਹੋ ਜੇ ਤੇ ਉਹਨੂੰ ਆਪਣੀਆਂ ਪੈਰਾਂ ਤੇ ਫਟੀਆਂ ਹੋਈਆਂ ਅੱਡੀਆਂ ਤੇ ਚਾਰੋਂ ਬੰਨੇ ਲਾ ਦਿਓ ਅੱਡੀਆਂ ਤੇ। ਜੇ ਤੁਹਾਡੇ ਅੰਗੂਠਿਆਂ ਲਾਗੋਂ ਵੀ ਫਟਦੇ ਆ ਪੈਰ ਤੇ ਉੱਥੇ ਵੀ ਲਗਾ ਸਕਦੇ ਆ। ਦੇਖੋ, ਤੁਸੀਂ ਕੁਝ ਕੁ ਦਿਨ ਲਗਾਇਓਗੇ ਤੇ ਉਹਦੇ ਨਾਲ ਤੁਹਾਨੂੰ ਕਿੰਨਾ ਸੋਹਣਾ ਰਿਜ਼ਲਟ ਮਿਲੂਗਾ। ਤੁਹਾਡੀਆਂ ਪੈਰਾਂ ਦੀਆਂ ਜੇ ਅੱਡੀਆਂ ਫਟੀਆਂ ਹੋ ਗਈਆਂ ਤੇ ਇੱਕਦਮ ਚਿਕਨੀਆਂ ਹੋ ਜੂਗੀਆਂ। ਬਾਕੀ ਜਿਸ ਤਰ੍ਹਾਂ ਮੈਂ ਤੁਹਾਨੂੰ ਵੈਸਲੀਨ ਦੱਸੀ ਕਿ ਤੁਸੀਂ ਵੈਸਲੀਨ ਵੀ ਲਗਾਉਣੀ ਆ, ਜਿਸ ਤਰ੍ਹਾਂ ਜਦੋਂ ਤੁਸੀਂ ਜਿਹੜਾ ਮਿੱਠਾ ਸੋਡਾ ਤੇ ਨਿੰਬੂ ਦਾ ਜਦੋਂ ਤੁਸੀਂ ਪੈਕ ਲਗਾਉਣਾ ਵਾ ਤੇ ਉਹ ਤੋਂ ਬਾਅਦ, ਧੋਣ ਤੋਂ ਬਾਅਦ ਤੁਸੀਂ ਵੈਸਲੀਨ ਦੇ ਨਾਲ ਹਲਕੀ ਮਸਾਜ ਕਰਨੀ ਆ, ਪੈਰਾਂ ਦੀ ਵੀ ਕਰਨੀ, ਬਾਹਾਂ ਦੀ ਵੀ ਕਰਨੀ ਤੇ ਅਰਕ ਦੀ ਵੀ ਕਰਨੀ ਆ। ਹੋਰ ਇੱਕ ਚੀਜ਼ ਆਪਾਂ ਜਿਹੜੀ ਤੁਹਾਨੂੰ ਹੁਣੇ ਦੱਸੀ ਸੀ, ਉਹ ਸੀ ਕਿ ਆਪਾਂ ਕਿਸ ਤਰ੍ਹਾਂ ਘਰੇ ਹੀ ਆਪਣੇ ਜਿਹੜੇ ਬਾਹਾਂ ਦੇ ਵਿੱਚ ਵਾਲ ਆ ਜਾਂਦੇ ਆ, ਉਸ ਦੀ ਵੈਕਸਿੰਗ ਆਪਾਂ ਕਿੱਦਾਂ ਕਰ ਸਕਦੇ ਆ। ਆਪਾਂ ਹਮੇਸ਼ਾ ਵੈਕਸ ਜਿਹੜੀ ਆ ਪਾਰਲਰ ਤੋਂ ਜਾ ਕੇ ਕਰਾਉਂਦੇ ਆ। ਕਈ ਕਈ ਭੈਣਾਂ ਅੱਜ ਕੱਲ੍ਹ ਘਰੇ ਵੀ ਇਹ ਸਭ ਸਮਾਨ ਰੱਖਦੀਆਂ ਤੇ ਘਰੇ ਵੀ ਕਰ ਲੈਂਦੀਆਂ, ਪਰ ਕਿਹੜੀ ਚੀਜ਼ ਕਰਨ ਦੇ ਨਾਲ ਸਾਨੂੰ ਵੈਕਸ ਕਰਨ ਦੀ ਲੋੜ ਹੀ ਨਹੀਂ ਪਊਗੀ, ਉਹ ਵਾ ਤੁਸੀਂ ਇੱਕ ਛੋਟਾ ਜਿਹਾ ਨੋਰਮਲ ਜਿਹਾ ਪੱਥਰ ਲੈ ਲਓ। ਪੱਥਰ ਜਿਹੜਾ ਹੁੰਦਾ ਵਾ ਤੁਹਾਨੂੰ ਬਾਜ਼ਾਰ ਵਿੱਚੋਂ ਨਹੀਂ ਲਓ, ਕਿਉਂਕਿ ਜਿਹੜੇ ਬਾਜ਼ਾਰ ਦੇ ਵਿੱਚ ਮਾਰਕੀਟ ਵਿੱਚ ਉਹਨੂੰ ਪੱਥਰ ਆਉਂਦਾ ਆ ਉਹ ਬਹੁਤ ਹੀ ਜ਼ਿਆਦਾ ਬਹੁਤ ਜ਼ਿਆਦਾ ਸਖਤ ਹੁੰਦੇ ਆ ਤੇ ਉਹਦੇ ਨਾਲ ਨਾ ਸਕਿਨ ਜਿਹੜੀ ਆ ਨਾ ਛਿੱਲੀ ਜਾਂਦੀ, ਲਾਲ ਹੋ ਜਾਂਦੀ ਆ। ਜੇ ਤੁਹਾਡੇ ਅਗਲ ਬਗਲ ਕਿਤੇ ਵੀ ਪੱਥਰ ਆ ਤਾਂ ਤੁਸੀਂ ਉੱਥੋਂ ਬਹੁਤ ਸੋਹਣਾ ਸੌਫਟ ਜਿਹਾ ਪੱਥਰ ਲੈ ਕੇ ਆਓ, ਕੋਸਾ ਪਾਣੀ ਕਰ ਲਓ। ਕੋਸਾ ਪਾਣੀ ਕਰਕੇ ਤੁਸੀਂ ਡੇਲੀ ਨਹੀਂ ਤੇ ਹਫਤੇ 'ਚ ਦੋ ਤੋਂ ਤਿੰਨ ਵਾਰ ਜਾਂ ਹਫਤੇ ਬਾਅਦ ਹੀ, ਜੇ ਤੁਹਾਡਾ ਟਾਈਮ ਨਹੀਂ ਲੱਗਦਾ ਤੇ ਹਫਤੇ ਬਾਅਦ ਹੀ ਆਪਣੀਆਂ ਬਾਹਾਂ ਤੇ ਉਸ ਪੱਥਰ ਦੇ ਨਾਲ ਬਾਹਾਂ ਨੂੰ ਰਗੜੋ। ਜਦੋਂ ਤੁਸੀਂ ਉਹ ਬਾਹਾਂ ਉੱਤੇ ਆਪਣੇ ਪੱਥਰ ਨੂੰ ਨਾਲ ਰਗੜੋਗੇ ਬਾਹਾਂ ਨੂੰ, ਤੇ ਦੇਖਿਓ ਤੁਹਾਡੀਆਂ ਬਾਹਾਂ ਤੇ ਜਿਹੜੇ ਵੀ ਵਾਲ ਆ ਉਹ ਬਿਲਕੁਲ ਵਾਲ ਨਹੀਂ ਰਹਿਣਗੇ ਤੇ ਨਾਲੇ ਜਿਹੜੀ ਬਾਹਾਂ ਤੇ ਮੈਲ ਵੀ ਆ, ਜਿਹੜੀ ਤੁਸੀਂ ਕਦੀ ਚੰਗੀ ਤਰ੍ਹਾਂ ਲਾਹੀ ਨਹੀਂ ਆ, ਉਹ ਵੀ ਤੁਹਾਡੀ ਮੈਲ ਵੀ ਲੱਥ ਜੂਗੀ। ਪਰ ਇਹ ਪੱਕਾ ਹੀ ਇਹਦਾ ਇਲਾਜ ਵਾ ਕਿ ਤੁਸੀਂ ਬਿਨਾਂ ਵੈਕਸ ਕਰਾਏ ਆਪਣੀਆਂ ਬਾਹਾਂ ਦੇ ਜਿਹੜੇ ਵਾਲ ਆ ਉਹਨਾਂ ਤੋਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਜੇ। ਦੇਖ ਸਕਦੇ ਜੇ ਤੁਸੀਂ, ਇਸ ਤਰ੍ਹਾਂ ਹੀ ਤੁਹਾਡੀਆਂ ਬਾਹਾਂ ਇੱਕਦਮ ਚਿਕਨੀਆਂ ਹੋ ਜੂਗੀਆਂ। ਇਹ ਜਿਹੜਾ ਆਪਾਂ ਤੁਹਾਨੂੰ ਜੋ ਵੀ ਚੀਜ਼ਾਂ ਦੱਸੀਆਂ ਵਾ, ਇਹ ਬਿਲਕੁਲ ਘਰ ਵਿੱਚ ਤੁਸੀਂ ਬਿਨਾਂ ਕਿਸੇ ਪੈਸੇ ਖਰਚ ਕੀਤੇ ਕਰ ਸਕਦੇ ਜੇ। ਤੁਹਾਨੂੰ ਇਹਦਾ ਬਹੁਤ ਹੀ ਚੰਗਾ ਰਿਜ਼ਲਟ ਮਿਲੂਗਾ। ਮੈਂ ਸਭ ਕੁਝ ਤੁਹਾਨੂੰ ਜਿਹੜੀਆਂ ਚੀਜ਼ਾਂ ਦੱਸਣ ਦੀਆਂ ਮੇਰੀਆਂ ਆਪਣੀਆਂ ਅਜਮਾਈਆਂ ਹੋਈਆਂ ਚੀਜ਼ਾਂ ਵਾ। ਮੇਰੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ।